ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਬਿਹਾਰ ਦੇ ਵਿੱਚ ਜਿਹੜਾ ਮਾਨਯੋਗ ਚੋਣ ਕਮਿਸ਼ਨ ਨੇ ਤੁਗਲਕੀ ਫਰਮਾਨ ਕੀਤਾ ਸੀ ਜਾਰੀ ਕਿ ਵੀ ਉੱਥੇ ਜਿਹੜੇ ਦੋ ਹਜ਼ਾਰ ਤਿੰਨ ਤੋਂ ਬਾਅਦ ਜਿਨ੍ਹਾਂ ਦੀਆਂ ਵੀ ਵੋਟਾਂ ਬਣੀਆਂ ਨੇ, ਉਹਨਾਂ ਵੋਟਾਂ ਦੀ ਦੁਬਾਰਾ ਤੋਂ ਜਾਂਚ ਪੜਤਾਲ ਹੋਊਗੀ ਤੇ ਉਹਨਾਂ ਨੂੰ ਕਈਆਂ ਨੂੰ ਆਪਣੇ ਮਾਂ ਜਾਂ ਬਾਪ ਚੋਂ ਇੱਕ ਦਾ ਜਨਮ ਸਰਟੀਫਿਕੇਟ ਤੇ ਜਨਮ ਸਥਾਨ ਦੱਸਣਾ ਪਊਗਾ ਜਾਂ ਕਈਆਂ ਨੂੰ ਦੋਵਾਂ ਦੇ ਦੱਸਣੇ ਪੈਣਗੇ। ਉਹਦੇ 'ਚ ਕੁਛ, ਕਿਉਂਕਿ ਉਹਦੇ ਵਿਰੁੱਧ ਦੇਸ਼ ਭਰ ਦੇ ਵਿੱਚ ਆਮ ਤੌਰ 'ਤੇ ਤੇ ਬਿਹਾਰ ਦੇ ਵਿੱਚ ਖਾਸ ਤੌਰ 'ਤੇ ਜਿਹੜੀ ਮਹਾਗਠਬੰਧਨ ਦੀਆਂ ਪਾਰਟੀਆਂ ਨੇ, ਉਹਨਾਂ ਨੇ ਵੱਡੀਆਂ ਪਾਨ ਪ੍ਰੈਸ ਕਾਨਫਰੰਸਾਂ ਕਰਕੇ ਲੋਕਾਂ 'ਚ ਜਾਗਰੂਕਤਾ ਫੈਲਾਉਣੀ ਸ਼ੁਰੂ ਕਰ ਦਿੱਤੀ ਸੀ ਕਿ ਇਹ ਐਨ ਆਰ ਸੀ ਦਾ ਦੂਸਰਾ ਰੂਪ ਹੈ। ਲੋਕਾਂ ਨੂੰ ਆਪਣੀ ਸਿਟੀਜ਼ਨਸ਼ਿਪ, ਆਪਣੀ ਨਾਗਰਿਕਤਾ ਦਰਸਾਉਣ ਲਈ ਦਰ-ਦਰ ਭਟਕਦੇ ਫਿਰਨਾ ਪੈਣਾ ਤੇ ਉਹਨਾਂ ਲਈ ਬਹੁਤ ਸਾਰੀਆਂ ਹੋਰ ਦਿੱਕਤਾਂ ਵੀ ਆਉਣੀਆਂ ਨੇ। ਤੇ ਉਹਦੇ 'ਚ ਇਲੈਕਸ਼ਨ ਕਮਿਸ਼ਨ ਨੇ ਕੱਲ੍ਹ ਇੱਕ ਤਬਦੀਲੀ ਕਰ ਦਿੱਤੀ ਹੈ ਵੀ ਅਸੀਂ ਦੋ ਹਜ਼ਾਰ ਤਿੰਨ ਦੀ ਜਿਹੜੀ ਸਾਡੀ ਵੋਟਰ ਸੂਚੀਆਂ ਨੇ ਉਹਨੂੰ ਸਾਈਟ 'ਤੇ ਪਾ ਦਿੱਤਾ ਹੈ, ਤਾਂ ਬੀ ਐਲ ਓ ਵੀ ਉਹਨੂੰ ਦੇਖ ਸਕਦਾ ਹੈ ਤੇ ਜਿਹੜਾ ਕੰਸਰਨਡ ਵੋਟਰ ਹੈ ਉਹ ਵੀ ਦੇਖ ਸਕਦਾ ਹੈ। ਜਿਨ੍ਹਾਂ ਦੇ ਮਾਂ ਜਾਂ ਬਾਪ ਦੀ ਵੋਟ ਦੋ ਹਜ਼ਾਰ ਤਿੰਨ ਦੀਆਂ ਵੋਟਰ ਸੂਚੀਆਂ 'ਚ ਹੈਗੀ ਹੈ, ਉਹਨਾਂ ਨੂੰ ਸਿਰਫ ਫਾਰਮ ਹੀ ਭਰਨ ਦੀ ਲੋੜ ਹੈ। ਦੋ ਹਜ਼ਾਰ ਤਿੰਨ ਤੋਂ ਬਾਅਦ ਜਿਹੜੇ ਵੋਟਰ ਬਣੇ ਹੈ, ਉਹ ਉਹਨਾਂ ਨੂੰ ਕੋਈ ਸਬੂਤ ਹੋਰ ਦੇਣ ਦੀ ਲੋੜ ਨਹੀਂ ਹੈ। ਆਪਦਾ ਸਬੂਤ ਉਹ ਜ਼ਰੂਰ ਦੇਵੇ ਵੀ ਮੇਰਾ ਡੇਟ ਆਫ ਬਰਥ ਕੀ ਹੈ ਤੇ ਮੈਂ ਕਿੱਥੇ ਜੰਮਿਆ, ਤੇ ਬਾਕੀ ਉਹਨੂੰ ਲੋੜ ਨਹੀਂ ਮਾਂ ਬਾਪ ਦਾ। ਉਹਦੇ ਨਾਲ ਤਕਰੀਬਨ ਸੱਠ ਸੱਤ ਸੱਤਰ ਪਰਸੈਂਟ ਲੋਕਾਂ ਦੀ ਜਿਹੜੀ ਸਮੱਸਿਆ ਆਉਣੀ ਸੀ ਉਹ ਦੂਰ ਹੋ ਗਈ ਤੇ ਹੁਣ ਥੋੜ੍ਹੇ ਲੋਕ ਰਹਿੰਦੇ ਹੈ ਜਿਨ੍ਹਾਂ ਨੂੰ ਇਹ ਗੱਲਾਂ ਦੁਬਾਰਾ ਦੱਸਣੀਆਂ ਪੈਣੀਆਂ ਨੇ ਤੇ ਮਰ ਮਰ ਪਿੱਟਦੇ ਫਿਰਨਾ ਹੈ। ਅਜੇ ਹੋਰ ਇਹਦੇ ਲਈ ਲੜਾਈ ਲੜਨੀ ਪੈਣੀ ਹੈ। ਦੂਸਰਾ, ਸਾਰੇ ਦੇਸ਼ ਦੇ ਲੋਕਾਂ ਨੂੰ ਵੀ ਇਸ ਗੱਲ ਤੋਂ ਸੁਚੇਤ ਰਹਿਣ ਦੀ ਲੋੜ ਹੈ, ਕਿਉਂਕਿ ਅਮਿਤ ਸ਼ਾਹ ਉਹਨਾਂ ਨੇ ਕਈ ਸਾਲ ਪਹਿਲਾਂ ਦਰਸਾਇਆ ਹੋਇਆ ਸੀ ਵੀ ਐਨ ਆਰ ਸੀ ਤਾਂ ਅਸੀਂ ਸਾਰੇ ਦੇਸ਼ 'ਚ ਲਾਗੂ ਕਰਾਂਗੇ। ਜਾਣੀ ਉਹਨਾਂ ਦੇ ਨਿਸ਼ਾਨੇ ਦੇ ਉੱਤੇ ਗੱਲਾਂ ਚਾਹੇ ਕੋਈ ਹੋਣ, ਨਿਸ਼ਾਨੇ ਦੇ ਉੱਤੇ ਘੱਟ ਗਿਣਤੀ ਤੇ ਦਬ ਦੱਬੇ ਕੁਚਲੇ ਲੋਕ ਜਿਹੜੇ ਉਹ ਉਹਨਾਂ ਦੇ ਨਿਸ਼ਾਨੇ 'ਤੇ ਰਹਿੰਦੇ ਹੈ ਤੇ ਉਹਨਾਂ ਤੋਂ ਉਹ ਨਾਗਰਿਕਤਾ ਦੇ ਸਮੇਤ ਉਹਨਾਂ ਦੇ VOTING rights ਖੋਹਣ ਦੇ ਉੱਤੇ ਤੁਲੀ ਹੋਈ ਹੈ। ਸੋ ਇਹਦੇ ਤੋਂ ਸਾਨੂੰ ਸੁਚੇਤ ਰਹਿ ਕੇ ਲੜਨ ਦੀ ਲੋੜ ਹੈ। ਦੂਸਰੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਕੱਲ੍ਹ ਇੰਡੀਅਨ ਐਕਸਪ੍ਰੈਸ ਦੀ ਇੱਕ ਜਿਹੜੀ ਖੋਜ ਪੜਤਾਲ ਦੀ ਰਿਪੋਰਟ ਸੀਗੀ ਵੀ ਜਿਹੜੇ ਲੋਕਾਂ ਨੂੰ ਫੋਨ ਆਉਂਦੇ ਸੀ ਉਹਨਾਂ ਦੀ ਡਿਜੀਟਲ ਤੌਰ 'ਤੇ ਅਰੈਸਟ ਹੋ ਜਾਂਦੀ ਸੀ, ਗ੍ਰਿਫਤਾਰ ਕਰ ਲਏ ਜਾਂਦੇ ਸੀ ਤੇ ਉਹਨਾਂ ਤੋਂ ਡਾਂਗ ਦੇ ਜ਼ੋਰ 'ਤੇ ਵੀ ਨਹੀਂ ਤਾਂ ਤੁਹਾਡਾ ਹੁਣੀ ਆਇਆ ਵਾਰੰਟ ਤੇ ਤੁਹਾਨੂੰ ਇੱਦਾਂ ਕਰ ਰਿਹਾ, ਮੈਂ ਫਲਾਣਾ ਅਦਾਲਤ ਤੋਂ ਬੋਲਦਾ, ਮੈਂ ਫਲਾਣੇ ਜਿਹੜੀ ਏਜੰਸੀ ਹੈ ਉੱਥੋਂ ਬੋਲਦਾ। ਉਹਦੇ ਨਾਲ ਲੱਖਾਂ ਕਰੋੜਾਂ ਰੁਪਈਏ ਲੋਕਾਂ ਦੀਆਂ ਜੇਬਾਂ ਚੋਂ ਕਢਾਏ ਗਏ ਸੀ, ਜਿਵੇਂ ਡਾਕੂ ਕਢਾਉਂਦੇ ਆ। ਇਹੋ ਜਿਹੇ ਜਿਹੜੇ ਸਾਈਬਰ ਕ੍ਰਾਈਮ ਨੇ ਉਹਨਾਂ ਦੇ ਉੱਤੇ ਸਰਕਾਰ ਕਾਫੀ ਬੁਰੀ ਤਰ੍ਹਾਂ ਫੇਲ ਹੋਈ ਹੈ।
ਅੱਜ ਇੰਡੀਅਨ ਅੱਜ ਇੰਡੀਅਨ ਐਕਸਪ੍ਰੈਸ ਨੇ ਉਸ ਦੀ ਦੂਜੀ ਕਿਸ਼ਤ ਛਾਪੀ ਹੈ। ਉਹਦੇ ਵਿੱਚ ਦੱਸਿਆ ਹੈ ਵੀ ਗੁਰੂਗ੍ਰਾਮ ਦੇ ਵਿੱਚ, ਆਪਣੇ ਦਿੱਲੀ ਦੇ ਵਿੱਚ ਜਿਹੜੀ ਨਿਊ ਤਰਲੋਕਪੁਰੀ ਦੀ H D F C bank ਦੀ ਜਿਹੜੀ ਬ੍ਰਾਂਚ ਹੈ, ਉਹਦੇ ਵਿੱਚ ਜੀਵਿਕਾ ਫਾਊਂਡੇਸ਼ਨ ਨਾਂ ਦੀ ਅਖੌਤੀ ਜਿਹੜੀ ਐਨ ਜੀ ਓ ਹੈ, ਉਹ ਆਪਣਾ ਖਾਤਾ ਅਕਤੂਬਰ ਦੋ ਹਜ਼ਾਰ ਤੇਈ 'ਚ ਖੁਲ੍ਹਾਉਂਦੀ ਹੈ ਤੇ ਉਸ ਖਾਤੇ ਦਾ ਉਹਨੇ ਕੇ ਵਾਈ ਸੀ ਵੀ ਕਰਿਆ ਹੁੰਦਾ, ਪਰ ਉਹਦੇ ਵਿੱਚ ਕਿਸ ਤਰ੍ਹਾਂ ਨਾਲ ਪੜਕ ਪੜਕ ਆ ਕੇ ਜਿਹੜੇ ਰੁਪਈਏ ਹੈ ਉਹ ਡਿੱਗਦੇ ਹੈ, ਉਹ ਉਹਦੀ ਸਟੇਟਮੈਂਟ ਜਿਹੜੀ ਅੱਠ ਅਗਸਤ ਦੋ ਹਜ਼ਾਰ ਚੌਵੀ ਨੂੰ ਕਢਾਈ ਹੈ, ਉਹਦੇ ਤੋਂ ਪਤਾ ਲੱਗਦਾ ਹੈ ਵੀ ਉੱਨੀ ਸੌ ਸੱਠ ਜਿਹੜੀਆਂ ਟ੍ਰਾਂਜੈਕਸ਼ਨਸ ਨੇ ਅੱਠ ਅਗਸਤ ਦੋ ਹਜ਼ਾਰ ਚੌਵੀ ਨੂੰ ਇੱਕੋ ਦਿਨ 'ਚ ਉੱਨੀ ਸੌ ਸੱਠ ਵਾਰ ਰੁਪਈਆਂ ਦਾ ਲੈਣ ਦੇਣ ਹੋਇਆ ਉਸ ਖਾਤੇ 'ਚੋਂ, ਉੱਨੀ ਸੌ ਸੱਠ ਵਾਰ, ਤੇ ਜਿਹਦੇ ਵਿੱਚ ਤਿੰਨ ਕਰੋੜ ਬਹੱਤਰ ਲੱਖ ਰੁਪਈਏ ਜਮ੍ਹਾਂ ਹੋਏ ਤੇ ਤਿੰਨ ਕਰੋੜ ਤੇਤੀ ਲੱਖ ਰੁਪਈਏ ਕਢਾਏ ਗਏ ਇੱਕੋ ਦਿਨ 'ਚ। ਤੇ ਇਹ ਅਜੇ ਵੀ ਉਹਨਾਂ ਨੂੰ ਪਤਾ ਨਾ ਲੱਗਿਆ, ਫੇਰ ਕਿਤੇ ਕਿਸੇ ਕੋਈ ਗੱਲ ਹੋਈ ਤੇ ਫਿਰ ਉਹ ਪੈਸਾ ਫਰੀਜ਼ ਲੱਗਿਆ, ਉਹਦੇ ਉਹਦੇ ਤੋਂ ਉਹਦੇ ਤੋਂ ਪੈਸੇ ਕਢਾਉਣ ਦੇ ਉੱਤੇ ਰੋਕ ਲੱਗੀ, ਫਿਰ ਗੱਲ ਜਾ ਕੇ ਗਾਹਾਂ ਰੁਕੀ। ਤੇ ਅੱਠ ਸੂਬਿਆਂ ਦੀ ਪੁਲਿਸ ਜਿਹੜੀ ਹੈ ਇਸ ਜੀਵਿਕਾ ਫਾਊਂਡੇਸ਼ਨ ਦੀ ਦੇਖਭਾਲ 'ਚ ਹੈ। ਜਿੱਥੇ ਉਹਨਾਂ ਨੇ ਆਪਣਾ ਦਫ਼ਤਰ ਦੱਸਿਆ ਸੀ ਉੱਥੇ ਵੀ ਲੋਕ ਜਾਂਦੇ ਆ, ਉੱਥੇ ਕੁਛ ਦੇਰ ਉਹਨਾਂ ਨੇ ਆਪਣਾ ਫੱਟਾ ਲਾਇਆ ਸੀ, ਉਸ ਤੋਂ ਬਾਅਦ ਉਹ ਫੱਟਾ ਚੱਕ ਕੇ ਲੈ ਗਏ। ਹੁਣ ਉੱਥੇ ਨਾ ਫੱਟਾ, ਨਾ ਤਾਂ ਬੰਦਾ, ਨਾ ਬੰਦੇ ਦੀ ਜਾਤ, ਉੱਥੇ ਕੁਛ ਵੀ ਨਹੀਂ ਗਾ। ਸੋ ਇਸ ਕਰਕੇ ਜਿਹੜਾ ਹੈ ਇਹ ਇਸ ਤਰ੍ਹਾਂ ਦੇ ਫਰਾਡ ਬਹੁਤ ਹੋ ਰਹੇ ਹੈ। ਸਾਡੇ ਦੇਸ਼ ਦਾ ਜਿਹੜਾ ਫਾਈਨਾਂਸ ਮਿਨਿਸਟਰੀ ਹੈ ਤੇ ਦੇਸ਼ ਦੇ ਜਿਹੜੀਆਂ ਹੋਰ ਸੰਸਥਾਵਾਂ ਨੇ, ਉਹ ਬਾਕੀ ਲੋਕਾਂ ਨੂੰ ਤਾਂ ਜ਼ਰੂਰ ਤੰਗ ਕਰਦੀਆਂ ਨੇ, ਜਿਹੜੇ ਅਜਿਹੇ ਫਰਾਡਸਟਰ ਲੋਕਾਂ ਦੀਆਂ ਜੇਬਾਂ 'ਚੋਂ ਪੈਸੇ ਕਢਾਉਂਦੇ ਹੈ ਉਹਨਾਂ ਦੇ ਬਾਰੇ 'ਚ ਉਸ ਤਰ੍ਹਾਂ ਦੀ ਕਾਰਵਾਈ ਨਹੀਂ ਕਰਦੇ ਜਿੰਨੀ ਇੱਥੇ ਚਾਹੀਦੀ ਹੈ। ਤੇ ਬੈਂਕਾਂ ਦਾ ਵੀ ਸਿਸਟਮ ਜਿੰਨਾ ਸਿਕਿਉਰ ਹੋਣਾ ਚਾਹੀਦਾ ਉਹ ਹੋਵੇ, ਤੇ ਉੱਥੇ ਜੇ ਲੱਖਾਂ ਰੁਪਈਏ ਕਿਸੇ ਦੇ ਆਨਲਾਈਨ ਆ ਰਹੇ ਹੈ ਉਹਦੀ ਪੁਣਛਾਣ ਹੋਵੇ, ਉਸ ਤੋਂ ਬਾਅਦ ਕਢਾਉਣ ਦੇ ਉੱਤੇ ਆਟੋਮੈਟਿਕ ਪਾਬੰਦੀ ਹੋਵੇ ਤੇ ਉਹ ਉਸੇ ਦਿਨ ਜਾਂ ਇੱਕ ਅੱਧਾ ਦਿਨ ਬਾਅਦ ਕਢਾਉਣ ਦੇ ਉੱਤੇ ਉਹਦੀ ਪੁੱਛ ਪੜਤਾਲ ਹੋਵੇ, ਉਹਦੀ ਆਇਡੈਂਟੀਫਿਕੇਸ਼ਨ ਹੋਵੇ, ਤਾਂ ਇਹ ਰੁਕੂ। ਨਹੀਂ ਤਾਂ ਬੰਦਾ ਕਿਸੇ ਦੇ ਖਾਤੇ 'ਚ ਪਵਾਏ ਪੈਸੇ ਨਾਲ ਦੀ ਨਾਲ ਕਢਾ ਕੇ ਲੈ ਗਏ। ਕੱਲ੍ਹ ਵੀ ਆਪਾਂ ਤੁਹਾਡੇ ਨਾਲ ਇਹ ਗੱਲ ਦੱਸੀ ਸੀਗੀ। ਅਗਲੀ ਗੱਲ ਦੋਸਤੋ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਪੰਜਾਬ ਦੇ ਵਿੱਚ ਜਦੋਂ ਦੀ ਬਦਲਾਅ ਵਾਲੀ ਸਰਕਾਰ ਆਈ ਹੈ ਕਈ ਬਦਲਾਅ ਹੋ ਗਏ। ਜਿੱਦਣ ਪੰਜਾਬ ਦੀ ਵਾਗਡੋਰ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮਾਰਚ ਦੋ ਹਜ਼ਾਰ ਬਾਈ 'ਚ ਸਾਂਭੀ ਸੀ, ਉਦੋਂ ਅਸੀਂ ਸਾਰੇ ਜਣੇ ਤਰਾਹ ਤਰਾਹ ਕਰਦੇ ਸੀ ਵੀ ਪਿਛਲੀਆਂ ਸਰਕਾਰਾਂ ਨੇ ਜਿਹੜਾ ਉਹ ਪੰਜਾਬ ਨੂੰ ਕਰਜ਼ਈ ਬਣਾਇਆ ਹੋਇਆ ਹੈ ਤੇ ਪੰਜਾਬ ਸਿਰ ਉਸ ਦਿਨ ਦੋ ਕਰੋੜ ਦੋ ਲੱਖ ਤਿਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਸੀਗਾ।
ਤੇ ਜਦੋਂ ਹੁਣ ਕੱਲ੍ਹ, ਅੱਜ ਦੀ ਖਬਰ ਹੈ ਜਿਹੜੀ ਪੰਜਾਬੀ ਟ੍ਰਿਬਿਊਨ ਦੇ ਵਿੱਚ ਚਰਨਜੀਤ ਭੁੱਲਰ ਉਹਨਾਂ ਨੇ ਦਿੱਤੀ ਹੈ, ਉਹਦੇ ਵਿੱਚ ਹੈ ਵੀ ਰਿਜ਼ਰਵ ਬੈਂਕ ਆਫ ਇੰਡੀਆ ਨੇ ਭਾ ਪੰਜਾਬ ਨੂੰ ਪਚਾਸੀ ਸੌ ਕਰੋੜ ਰੁਪਈਆ ਹੋਰ ਕਰਜ਼ਾ ਦੇਣ ਦੀ ਮਨਜ਼ੂਰੀ ਦੇ ਦਿੱਤੀ ਤੇ ਇਹ ਕਰਜ਼ਾ ਜਿਹੜਾ ਜੁਲਾਈ ਤੋਂ ਲੈ ਕੇ ਅਗਸਤ ਸਤੰਬਰ ਤੱਕ ਹਰ ਹਫ਼ਤੇ ਪੰਜਾਬ ਸਰਕਾਰ ਕਰਜ਼ਾ ਲਿਆ ਕਰੂ, ਕਦੇ ਪੰਜ ਹਜ਼ਾਰ ਕਰੋੜ, ਕਦੇ ਦਸ ਹਜ਼ਾਰ ਕਰੋੜ, ਕਦੇ ਪੰਦਰਾਂ ਹਜ਼ਾਰ ਕਰੋੜ, ਮਤਲਬ ਪਚਾਸੀ ਸੌ ਕਰੋੜ ਰੁਪਈਆ ਇਸ ਤਰ੍ਹਾਂ ਨਾਲ ਕਰਜ਼ਾ ਲੈ ਕੇ ਸਰਕਾਰ ਜਿਹੜੀ ਹੈ ਉਹ ਤਰੱਕੀਆਂ ਦੇ ਰਾਹ ਤੇ ਤੁਰੀ ਹੋਈ ਹੈ। ਤੇ ਦੱਸਿਆ ਇਹ ਜਾ ਰਿਹਾ ਵੀ ਇਸ ਸਾਲ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਤਿੰਨ ਲੱਖ ਬਿਆਸੀ ਹਜ਼ਾਰ ਕਰੋੜ ਰੁਪਈਆ ਪੰਜਾਬ ਜੁੰਮੇ ਚੜ੍ਹ ਚੁੱਕਿਆ ਹੈ, ਜਿਹੜਾ ਤਿੰਨ ਸਾਲ ਪਹਿਲਾਂ ਦੋ ਲੱਖ ਤਿਹੱਤਰ ਹਜ਼ਾਰ ਕਰੋੜ ਸੀ। ਕਿਹਾ ਇਹ ਗਿਆ ਸੀ ਕਿ ਅਸੀਂ ਇਹ ਪੰਜਾਬ ਦਾ ਕਰਜ਼ਾ ਵੀ ਲਾਹੁਣਾ ਹੈ, ਅਸੀਂ ਸਾਨੂੰ ਤਾਂ ਤਰੀਕਾਂ ਹੀ ਬਹੁਤ ਆਉਂਦੀਆਂ ਨੇ। ਸਾਡੇ ਤਾਂ ਜਿਹੜੇ ਮੁਖੀ ਹੈ, ਜਿਹੜੇ ਅਰਵਿੰਦ ਕੇਜਰੀਵਾਲ ਜੀ, ਉਹ ਤਾਂ ਇੰਡੀਅਨ ਰੈਵਨਿਊ ਸਰਵਿਸ ਦੇ ਵਿੱਚੋਂ ਵੱਡੇ ਅਧਿਕਾਰੀ ਰਹੇ ਹੈ, ਉਹਨਾਂ ਨੂੰ ਤਾਂ ਚੁਟਕੀ ਮਾਰ ਕੇ ਪਤਾ ਹੈ ਵੀ ਪੈਸੇ ਕਿੱਥੋਂ ਆਉਂਦੇ ਆ, ਕਿਵੇਂ ਆਉਣਗੇ ਤੇ ਕਿਵੇਂ। ਉਹ ਤਿੰਨ ਸਾਲਾਂ 'ਚ ਕੋਈ ਚੁਟਕੀ ਵੱਜੀ ਹੋਈ ਨਹੀਂ, ਫੋਕੀ ਚੁਟਕੀ ਸੁਣੀ ਜਾਂਦੀ ਹੈ, ਕੋਈ ਪੈਸਾ ਉਹਦੇ 'ਚੋਂ ਨਿਕਲ ਹੀ ਨਹੀਂ ਰਿਹਾ ਚੁਟਕੀ 'ਚੋਂ। ਤੇ ਲੱਖ ਕਰੋੜ ਰੁਪਈਆ ਜਿਹੜਾ ਹੈ ਉਹ ਇਸ ਸਮੇਂ ਦੇ ਦੌਰਾਨ ਤਿੰਨ ਸਾਲਾਂ ਦੇ ਵਿੱਚ ਵੱਧ ਗਿਆ, ਇੱਕ ਲੱਖ ਜਾਣੀ ਨੌ ਕਰੋੜ, ਇੱਕ ਲੱਖ ਨੌ ਕਰੋੜ ਰੁਪਈਆ, ਨੌ ਹਜ਼ਾਰ ਕਰੋੜ, ਇੱਕ ਲੱਖ ਨੌ ਹਜ਼ਾਰ ਕਰੋੜ ਰੁਪਈਆ ਜਿਹੜਾ ਹੈ ਉਹ ਪੰਜਾਬ ਸਮੇਂ ਇਸ ਬਦਲਾਅ ਵਾਲੀ ਸਰਕਾਰ ਦੇ ਵਿੱਚ ਬਦਲ ਗਿਆ। ਤੇ ਉਮੀਦ ਇਹ ਕਰੀ ਜਾ ਰਹੀ ਹੈ ਵੀ ਜਦੋਂ ਨੂੰ ਅਗਲਾ ਸਾਲ ਆਉਣਾ ਇਕੱਤੀ ਮਾਰਚ ਦੋ ਹਜ਼ਾਰ ਛੱਬੀ, ਤਾਂ ਪੰਜਾਬ ਸਿਰ ਸੁੱਖ ਨਾਲ ਇਹ ਜਿਹੜਾ ਕਰਜ਼ਾ ਹੈ ਚਾਰ ਲੱਖ ਕਰੋੜ ਦੇ ਨੇੜੇ ਤੇੜੇ ਹੋਊਗਾ, ਐਵੇਂ ਹਜ਼ਾਰ ਦੋ ਹਜ਼ਾਰ ਘੱਟ ਹੋ ਕੇ ਜਾਂ ਵੱਧ ਹੋ ਕੇ ਉਹਦੇ ਨੇੜੇ ਤੇੜੇ ਪਹੁੰਚਿਆ ਹੋਊ। ਤੇ ਇਹ ਵੀ ਉਮੀਦ ਕੀਤੀ ਜਾ ਰਹੀ ਹੈ ਵੀ ਕੋਈ ਲੋਕ ਆਪਣੇ ਬੱਚਿਆਂ ਨੂੰ ਕੋਈ ਗਹਿਣੇ ਦਿੰਦਾ ਹੈ, ਕੋਈ ਉਹਨੂੰ ਕੋਈ ਹੋਰ ਜਾਇਦਾਦ ਦਿੰਦਾ ਹੈ ਜਾਂ ਕੋਈ ਚੀਜ਼ ਦੇ ਕੇ ਜਾਂਦਾ ਹੈ। ਸਾਡਾ ਪੰਜਾਬ ਹੈ ਜਿਹੜਾ ਹਰ ਜੰਮਣ ਵਾਲਾ ਬੱਚਾ ਜਿਹੜਾ ਅੱਜ ਜੰਮ ਲੈ ਰਿਹਾ ਹੈ, ਉਸ ਦੇ ਜੁੰਮੇ ਸਵਾ ਲੱਖ ਰੁਪਈਏ ਕਰਜ਼ਾ ਹੁੰਦਾ ਜਦੋਂ ਉਹ ਜੰਮਦਾ। ਉਹਨੇ ਵਿਚਾਰੇ ਨੇ ਕੁਛ ਨਹੀਂ ਕੀਤਾ, ਬਸ ਜੰਮਣ ਦਾ ਬੇਗੁਨਾਹ ਦੀ ਦਾ ਹੀ ਗੁਨਾਹ ਕੀਤਾ, ਪੰਜਾਬ ਜੰਮ ਪਿਆ ਤੇ ਨਾਲ ਦੀ ਨਾਲ ਇਹ ਕਰਜ਼ਈ ਹੈ। ਸੋ ਪੰਜਾਬ ਦਾ ਜਿਹਨੂੰ ਕਹਿੰਦੇ ਆ ਵਾਲ-ਵਾਲ ਕਰਜ਼ੇ ਸਿਰ ਬੰਨਿਆ ਹੋਇਆ, ਪਹਿਲਾਂ ਵੀ ਬੰਨੀਆਂ ਸਰਕਾਰਾਂ ਨੇ ਤੇ ਹੁਣ ਵਾਲੀ ਸਰਕਾਰ ਨੇ ਤਾਂ ਫੱਟੇ ਹੀ ਚੱਕ ਤੇ ਤੇ ਇਹਦੇ ਗਾਹਾਂ ਤੇ ਗਾਹਾਂ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਕਿ ਪਾਕਿਸਤਾਨ ਦੇ ਨਾਲ ਜਦੋਂ ਭਾਰਤ ਦਾ ਝੜਪਾਂ ਹੋਈਆਂ, ਉਹਦੇ ਵਿੱਚ ਪਾਕਿਸਤਾਨ ਦੀ ਜਿਹੜੀ ਗੋਲਾਬਾਰੀ ਹੈ ਉਹਦੇ ਵਿੱਚ ਇੱਕ ਮੁਸਲਿਮ ਅਧਿਆਪਕ ਮਾਰਿਆ ਗਿਆ ਤੇ ਉਹਦਾ ਨਾਂ ਸੀ ਕਾਰੀ ਮੁਹੰਮਦ ਇਕਬਾਲ। ਉਸ ਟਾਈਮ ਜਿਹੜੀਆਂ ਤਿੰਨ ਨਿਊਜ਼ ਚੈਨਲ ਨੇ, ਨਿਊਜ਼ ਏਟੀਨ ਜਿਹੜਾ ਅੰਬਾਨੀ ਦਾ ਚੈਨਲ ਹੈ, ਇੱਕ ਜ਼ੀ ਨਿਊਜ਼ ਤੇ ਇੱਕ ਰਿਪਬਲਿਕ ਟੀਵੀ, ਇਹਨਾਂ ਨੇ ਉਹਨਾਂ ਦੀਆਂ ਫੋਟੋਆਂ ਲਾ ਲਾ ਕੇ ਖੂੰਖਾਰ ਅੱਤਵਾਦੀ ਮਾਰਿਆ ਗਿਆ ਪਾਕਿਸਤਾਨ, ਉੱਥੇ ਜੰਮੂ ਕਸ਼ਮੀਰ ਦੇ ਵਿੱਚ ਮਾਰਿਆ ਗਿਆ ਵਿਚਾਰਾ ਪੁੰਛ ਦੇ ਵਿੱਚ।
ਪਾਕਿਸਤਾਨ ਦੀ ਗੋਲੀਬਾਰੀ ਦੇ ਵਿੱਚ। ਉਹਦੀਆਂ ਗੱਲਾਂ ਬਾਤਾਂ ਵੀ ਹੋਈਆਂ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਚੈਨਲਾਂ ਦੇ ਉੱਤੇ ਇਹਦੀ ਮਾਫੀ ਮੰਗੋ ਫਲਾਣਾ। ਉਹਨਾਂ ਨੇ ਮਾਫੀ ਮੰਗ ਕੇ ਖਹਿੜਾ ਛਡਾ ਲਿਆ। ਪਰ ਅਸੀਂ ਸਮਝਦੇ ਹਾਂ ਵੀ ਇਹ ਇੱਕ ਵੱਡਾ ਗੁਨਾਹ ਹੈ, ਇੱਕ ਜਾਣ ਬੁੱਝ ਕੇ ਇੱਕ ਕਮਿਊਨਿਟੀ ਨੂੰ ਬਦਨਾਮ ਕਰਨ ਲਈ ਸਾਰੇ ਦੇਸ਼ ਦੁਨੀਆ 'ਚ ਤੁਸੀਂ ਇਹ ਕਰਦੇ ਹੋ ਤੇ ਇਹ ਜਿਹੜਾ ਇਸਲਾਮੋਫੋਬੀਆ ਫੈਲਾਉਂਦੇ ਹੋ ਤੁਸੀਂ, ਉਹਦੇ ਲਈ ਵੱਡੀਆਂ ਸਜ਼ਾਵਾਂ ਚਾਹੀਦੀਆਂ ਨੇ ਤੇ ਉਹਨਾਂ ਦੇ ਉੱਤੇ ਮੁਕੱਦਮਾ ਚੱਲਣਾ ਚਾਹੀਦਾ ਸੀ। ਉਹਦੇ ਕੰਸਰਨਡ ਜਿੰਨੇ ਵੀ ਬੰਦੇ ਆ ਉਹਨਾਂ ਚੈਨਲਾਂ ਦੇ, ਉਹਨਾਂ ਨੂੰ ਜੇਲ੍ਹਾਂ 'ਚ ਤੁੰਨਣਾ ਚਾਹੀਦਾ ਹੈ। ਇਹ ਛੋਟੇ ਗੁਨਾਹ ਨਹੀਂ ਹੈਗੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਕਿ ਭੁਵਨੇਸ਼ਵਰ ਦੇ ਵਿੱਚ ਇੱਕ ਮਿਊਨਿਸਪਲ ਕਾਰਪੋਰੇਸ਼ਨ ਦਾ ਐਡੀਸ਼ਨਲ ਕਮਿਸ਼ਨਰ ਹੈ, ਜਿਹੜਾ ਜਿਵੇਂ ਸਾਡੇ ਪੀ ਸੀ ਐਸ ਦਾ ਦੇ ਅਧਿਕਾਰੀ ਹੁੰਦੇ ਆ, ਉਸ ਉੱਥੇ ਹੈਗੇ ਆ ਉੜੀਸਾ ਐਡਮਿਨਿਸਟ੍ਰੇਟਿਵ ਸਰਵਿਸ, ਉਹਦਾ ਜਿਹੜਾ ਅਧਿਕਾਰੀ ਹੈ ਰਤਨਾਕਰ ਸਾਹੂ, ਉਹ ਆਪਣੇ ਦਫ਼ਤਰ ਦੇ ਵਿੱਚ ਬੈਠਾ ਸ਼ਿਕਾਇਤਾਂ ਸੁਣ ਰਿਹਾ ਸੀ। ਚਾਰ ਪੰਜ ਜਣੇ ਆਉਂਦੇ ਆ, ਆ ਕੇ ਬੀਜੇਪੀ ਦੇ ਇੱਕ ਲੀਡਰ ਜਗਨਨਾਥ ਪ੍ਰਧਾਨ ਦਾ ਨਾਂ ਲੈਂਦੇ ਆ ਵੀ ਉਹਨਾਂ ਦਾ ਤੁਹਾਨੂੰ ਫੋਨ ਆਇਆ ਸੀ? ਕਹਿੰਦੇ ਹਾਂ ਆਇਆ ਸੀਗਾ। ਤੇ ਉਹ ਫਿਰ ਉਹਨੂੰ ਫੜ ਲੈਂਦੇ ਆ, ਫੜ ਕੇ ਉਹਦੀ ਕੁਟਾਈ ਕਰਦੇ ਆ ਤੇ ਚੰਗੀ ਤਰ੍ਹਾਂ ਮਾਰਦੇ ਆ ਤੇ ਉਹਨੂੰ ਫੜ ਫੜ ਕੇ ਆਪਣੀ ਗੱਡੀ 'ਚ ਸਿੱਟ ਕੇ ਲਿਜਾਣਾ ਚਾਹੁੰਦੇ ਆ ਤੇ ਉਹਨੂੰ ਕਹਿ ਰਹੇ ਆ ਵੀ ਤੈਨੂੰ ਜਗਨਨਾਥ ਪ੍ਰਧਾਨ ਕੋਲ ਲਿਜਾਣਾ ਹੈ ਤੇ ਤੂੰ ਉਹਦੇ ਨਾਲ ਗੱਲ ਕਿਵੇਂ ਕੀਤੀ ਫੋਨ ਦੇ ਉੱਤੇ, ਤੈਨੂੰ ਅੱਜ ਸਬਕ ਸਿਖਾ ਕੇ ਇੱਥੇ ਜਾਵਾਂਗੇ, ਚੱਲ ਉੱਥੇ ਜਾ ਕੇ ਉਹਦੇ ਤੋਂ ਮਾਫੀ ਮੰਗ। ਲੋਕ ਇੱਧਰ ਉੱਧਰੋਂ ਛਡਾਉਂਦੇ ਆ, ਉਹਨੇ ਐਫ ਆਈ ਆਰ ਦਰਜ ਕੀ ਕਰ ਲਈ। ਅੱਜ ਇਹ ਐਲਾਨ ਸੀ, ਅੱਜ ਸ਼ਾਮ ਨੂੰ ਪਤਾ ਲੱਗੂਗਾ ਵੀ ਜਿਹੜੇ ਇਹ ਇਹ ਅਧਿਕਾਰੀ ਨੇ ਉੜੀਸਾ ਐਡਮਿਨਿਸਟ੍ਰੇਟਿਵ ਸਰਵਿਸ ਦੇ, ਉਹਨਾਂ ਨੇ ਅੱਜ ਹੜਤਾਲ ਦਾ ਸੱਦਾ ਦਿੱਤਾ ਹੋਇਆ ਵੀ ਇੰਨੀ ਗੁੰਡਾਗਰਦੀ ਰੂਲਿੰਗ ਪਾਰਟੀ ਦੇ ਜਿਹੜੇ ਐਮ ਐਲ ਏ ਜਾਂ ਦੂਜੇ ਅਧਿਕਾਰੀ ਨੇ, ਉਹਨਾਂ ਦੇ ਬੰਦੇ ਗੁੰਡੇ, ਜੇ ਜਿਸ ਤਰ੍ਹਾਂ ਬੰਗਾਲ ਦੇ ਵਿੱਚ ਗੁੰਡਾਗਰਦੀ ਕਰਕੇ ਉਹ ਜਿਹੜੀ ਜਿਹੜਾ ਆਪਣੇ ਜਬਰ ਜਨਾਹ ਦਾ ਕੇਸ ਹੋਇਆ ਹੈਗਾ, ਇਸੇ ਤਰ੍ਹਾਂ ਨਾਲ ਇਸ ਇਹ ਗੁੰਡਾਗਰਦੀ ਬੀਜੇਪੀ ਦੇ ਜਿਹੜੇ ਆਗੂ ਨੇ ਉਹ ਥਾਂ ਥਾਂ ਤੇ ਕਰ ਰਹੇ ਹੈ। ਉੜੀਸਾ ਉਹਦੀ ਇੱਕ ਹੋਰ ਉਦਾਹਰਨ ਆ ਗਈ। ਲਾਸਟ ਗੱਲ ਦੋਸਤੋ, ਚਿੱਲੀ ਦੇ ਵਿੱਚ ਕਮਿਊਨਿਸਟ ਪਾਰਟੀ ਦੀ ਇੱਕ ਉਮੀਦਵਾਰ ਜ਼ੀਨਟ ਜ਼ਾਰਾ ਇਕਵੰਜਾ ਸਾਲਾਂ ਦੀ ਹੈ ਤੇ ਉਹ ਉੱਥੋਂ ਦੀਆਂ ਜਿਹੜੀਆਂ ਰਾਸ਼ਟਰਪਤੀ ਦੀਆਂ ਚੋਣਾਂ ਹੈ ਉਹਨਾਂ ਦੇ ਵਿੱਚ ਆਪਣੀ ਪ੍ਰਾਇਮਰੀ ਦੇ ਵਿੱਚ ਸੱਠ ਪਰਸੈਂਟ ਤੋਂ ਵੱਧ ਵੋਟਾਂ ਲੈ ਗਈ ਤੇ ਅਗਲੇ ਆ ਹੋਣੀਆਂ ਨੇ ਚੋਣਾਂ ਅਗਲੀ ਵਾਰ, ਉਹਦੇ ਵਿੱਚ ਦੇਖਦੇ ਹਾਂ ਵੀ ਉੱਥੇ ਕੀ ਬਣਦਾ ਹੈਗਾ ਤੇ ਸੱਜੇ ਪੱਖੀ ਉਮੀਦਵਾਰ ਵੀ ਉਹਨਾਂ ਦੇ ਮੁਕਾਬਲੇ ਤੇ ਖੜਨਗੇ। ਤੇ ਅਸੀਂ ਸਮਝਦੇ ਹਾਂ ਵੀ ਕਿਸੇ ਕਮਿਊਨਿਸਟਾਂ ਦਾ ਦੁਬਾਰਾ ਫੇਰ ਅੱਗੇ ਇਸ ਤਰ੍ਹਾਂ ਆਉਣਾ ਤੇ ਚੋਣਾਂ ਲੜਨੀਆਂ ਤੇ ਉਹਨਾਂ ਦੇ ਵਿੱਚ ਜਿਹੜੀਆਂ ਬਹੁਤ ਸੱਜ ਪਛਾਖੜੀ ਪਾਰਟੀਆਂ ਨੇ ਉਹਨਾਂ ਨੂੰ ਹਰਾਉਣਾ ਇੱਕ ਚੰਗੇ ਸ਼ਗਨ ਨੇ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।